ਮੈਮ, ਕੀ ਮੌਸਮ ਦੇ ਵਿੱਚ ਅੱਗੇ ਹੁਣ ਤਬਦੀਲੀ ਦੇਖਣ ਨੂੰ ਮਿਲ ਰਹੀ? ਲਗਾਤਾਰ ਮੌਸਮ ਬਦਲਾਅ ਹੋ ਰਿਹਾ ਹੈ।
ਹਾਂ, ਦੇਖੋ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਇਸ ਵਾਰੀ ਜਿਹੜੇ ਟੈਂਪਰੇਚਰਸ ਨੇ ਉਹ ਕਾਫੀ ਨਾਰਮਲੀ ਚੱਲ ਰਹੇ ਨੇ। ਜਿਸ ਤਰ੍ਹਾਂ ਆਪਾਂ ਦਿਨ ਦੇ ਤਾਪਮਾਨ ਦੀ ਗੱਲ ਕਰੀਏ ਤਾਂ 31-32 ਦੇ ਨੀਅਰ ਅਬਾਊਟ ਟੈਂਪਰੇਚਰ ਜਿਹੜਾ ਉਹ ਚੱਲ ਰਿਹਾ ਅਤੇ ਰਾਤ ਦਾ ਤਾਪਮਾਨ ਵੀ ਜਿਹੜਾ ਉਹ 13-14 ਦੇ ਨੀਅਰ ਅਬਾਊਟ ਚੱਲ ਰਿਹਾ ਹੈਗਾ। ਅਤੇ ਜਿਹੜਾ ਰਾਤ ਦਾ ਟੈਂਪਰੇਚਰ ਹੈਗਾ ਉਹ ਅਸੀਂ 12-13 ਨੂੰ ਨੋਰਮਲ ਕੰਸੀਡਰ ਕਰਦੇ ਹਾਂ ਤਾਂ ਨੀਅਰ ਅਬਾਊਟ ਨਾਰਮਲ ਹੀ ਚੱਲ ਰਿਹਾ। ਅਤੇ ਦਿਨ ਦਾ ਤਾਪਮਾਨ ਜਿਹੜਾ ਉਹ ਆਪਾਂ ਕਹਿ ਸਕਦੇ ਹਾਂ ਕਿ 28 ਕੁ ਡਿਗਰੀ ਦੇ ਨੀਅਰ ਅਬਾਊਟ ਹੋਣਾ ਚਾਹੀਦਾ, ਬਟ ਜਿਵੇਂ 30-32 ਤੱਕ ਚੱਲ ਰਿਹਾ ਤਾਂ ਉਹ ਥੋੜ੍ਹਾ ਜਿਹਾ ਹਾਇਰ ਸਾਈਡ 'ਤੇ ਹੈਗਾ। ਬਟ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਹਾਲੇ ਤੱਕ ਸਾਨੂੰ ਕੋਈ ਵੀ ਸੰਭਾਵਨਾ ਨਜ਼ਰ ਨਹੀਂ ਆ ਰਹੀ ਕਿ ਕੋਈ ਵੈਸਟਰਨ ਡਿਸਟਰਬੈਂਸ ਅਪਰੋਚ ਕਰ ਰਿਹਾ ਜਾਂ ਉਹਦਾ ਕੋਈ ਇਫੈਕਟ ਆਏਗਾ। ਸੋ ਹਾਲੇ 30-31 ਤੱਕ ਸਾਨੂੰ ਲੱਗ ਰਿਹਾ ਕਿ ਮੌਸਮ ਜਿਹੜਾ ਇਸੇ ਤਰ੍ਹਾਂ ਹੀ ਸਾਫ਼ ਰਹੇਗਾ ਅਤੇ ਟੈਂਪਰੇਚਰਸ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਰਾਈਜ਼ ਆ ਉਹ ਦੇਖਿਆ ਜਾ ਸਕਦਾ। ਪਰ ਜੇ ਆਪਾਂ ਪਿਛਲੇ ਸਾਲ ਦੇ ਕੰਪੈਰੀਟਿਵਲੀ ਗੱਲ ਕਰੀਏ ਤਾਂ ਪਿਛਲੇ ਸਾਲ ਜਿਹੜਾ ਟੈਂਪਰੇਚਰ ਹੈਗਾ ਉਹ ਕਾਫੀ ਘੱਟ ਰਿਹਾ ਸੀਗਾ ਅਤੇ ਇਸ ਵਾਰੀ ਜਿਹੜਾ ਪਿਛਲੇ ਸਾਲ ਦੇ ਕੰਪੈਰੀਟਿਵਲੀ ਟੈਂਪਰੇਚਰ ਜ਼ਿਆਦਾ ਨੇ, ਕਿਉਂਕਿ ਪਿਛਲੇ ਸਾਲ ਇਹਨਾਂ ਹਫ਼ਤਿਆਂ ਦੇ ਵਿੱਚ ਇੱਕ ਦੋ ਬਾਰਿਸ਼ਾਂ ਹੋ ਗਈਆਂ ਸੀ ਜਿਹਦੇ ਨਾਲ ਟੈਂਪਰੇਚਰ ਫੋਲ ਕੀਤਾ ਸੀ। ਪਰ ਇਸ ਵਾਰੀ ਜਿਵੇਂ ਟੈਂਪਰੇਚਰ ਵੱਧ ਰਿਹਾ ਲਗਾਤਾਰ, ਕਿਉਂਕਿ ਬਾਰਿਸ਼ ਦੀ ਕੋਈ ਹਲੇ ਨੀਅਰ ਅਬਾਊਟ ਫਿਊਚਰ ਦੇ ਵਿੱਚ ਕੋਈ ਸੰਭਾਵਨਾ ਨਹੀਂ ਹੈਗੀ, ਅਤੇ ਇੱਕ ਹਫ਼ਤੇ ਤੱਕ ਸਾਨੂੰ ਲੱਗ ਰਿਹਾ ਕਿ ਇਸ ਤਰ੍ਹਾਂ ਹੀ ਜਿਹੜਾ ਟੈਂਪਰੇਚਰਸ ਜਿਹੜੇ ਨੇ ਉਹ ਵਧਣ ਦੀ ਸੰਭਾਵਨਾ ਹੋ ਸਕਦੀ ਹੈ ਅਤੇ ਬਾਰਿਸ਼ ਦੀ ਕਿਤੇ ਵੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ। ਸੋ ਕਿਸਾਨ ਵੀਰਾਂ ਨੂੰ ਆਪਾਂ ਇਹੀ ਸਲਾਹ ਦਿੰਦੇ ਹਾਂ ਕਿ ਜਿੱਥੇ ਕਿਤੇ ਉਹਨਾਂ ਨੂੰ ਪਾਣੀ ਲਾਉਣ ਦੀ ਲੋੜ ਲੱਗ ਰਹੀ ਹੈ, ਜੇ ਫਸਲ ਪਾਣੀ ਮੰਗ ਰਹੀ ਹੈ ਤਾਂ ਪਾਣੀ ਲਾ ਸਕਦੇ ਹੈ। ਅਤੇ ਬਾਕੀ ਜਿਸ ਤਰ੍ਹਾਂ ਕਿ ਹੁਣ ਟੈਂਪਰੇਚਰਸ ਰਾਈਜ਼ ਹੋ ਰਹੇ ਨੇ, ਦਿਨ ਸਾਫ਼ ਨੇ, ਤਾਂ ਜਿਹੜੀ ਕਣਕ ਹੈ ਉਹਨੂੰ ਵੀ ਕਾਫੀ ਹੱਦ ਤੱਕ ਉਹ ਜਿਹੜੀ ਮੈਚੁਰ ਹੋ ਚੁੱਕੀ ਹੈ ਅਤੇ ਜਦੋਂ ਵੀ ਰੰਗ ਬਦਲਣਾ ਸ਼ੁਰੂ ਕਰੇਗੀ ਫਸਲ ਤਾਂ ਜਿਹੜੇ ਕਿਸਾਨ ਵੀਰ ਉਹ ਆਪਣੀ ਵਾਢੀ ਦੀ ਤਿਆਰੀ ਕਰ ਸਕਦੇ ਆ।
ਕਿਸਾਨਾਂ ਲਈ ਲਾਹੇਵੰਦ ਹੈ ਵੀ ਇਹ ਮੌਸਮ?
ਹਾਂਜੀ, ਬਿਲਕੁਲ ਲਾਹੇਵੰਦ ਹੈਗਾ, ਕਿਉਂਕਿ ਜੇ ਹੁਣ ਬਾਰਿਸ਼ ਹੋ ਜਾਂਦੀ ਹੈ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੈ, ਕਿਉਂਕਿ ਜਿਹੜੀਆਂ ਕਣਕਾਂ ਆ ਉਹ ਬਿਲਕੁਲ ਪੱਕ ਚੁੱਕੀਆਂ ਜਾਂ ਪੱਕਣ ਦੇ ਕਿਨਾਰੇ ਨੇ। ਜੇ ਬਾਰਿਸ਼ਾਂ ਹੋ ਜਾਂਦੀਆਂ ਜਾਂ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਤੇਜ਼ ਹਨੇਰੀ ਝੱਖੜ ਕੋਈ ਆਉਂਦਾ ਤਾਂ ਉਹਦਾ ਜਿਹੜਾ ਫਸਲ ਨੂੰ ਨੁਕਸਾਨ ਹੀ ਹੈ। ਸੋ ਹਾਲੇ ਜਿਸ ਤਰ੍ਹਾਂ ਕਿ ਆਪਾਂ ਨੂੰ ਇੱਕ ਹਫ਼ਤੇ ਤੱਕ ਲੱਗ ਰਿਹਾ ਕਿ ਕੋਈ ਬਾਰਿਸ਼ ਦੀ ਸੰਭਾਵਨਾ ਨਹੀਂ ਹੈਗੀ, ਟੈਂਪਰੇਚਰਸ ਵੀ ਜਿਹੜੇ ਨੇ ਉਹ ਕੁਆਇਟ ਨੋਰਮਲ ਨੇ, ਤਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਹ ਹਰ ਪੱਖੋਂ ਜਿਹੜੀ ਮਤਲਬ ਜਿਹੜਾ ਮੌਸਮ ਹੈ ਉਹ ਫਸਲਾਂ ਲਈ ਲਾਹੇਵੰਦ ਹੈ।
ਰਾਤ ਤੇ ਦਿਨ ਦੇ ਤਾਪਮਾਨ ਵਿੱਚ ਕਿੰਨਾ ਕੁ ਫਰਕ ਹੈ? ਕੀ ਲੱਗਦਾ ਕਿ ਲੋਕਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ?
ਦੇਖੋ, ਰਾਤ ਦੇ ਦਿਨ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਜਿਹੜੀਆਂ ਰਾਤਾਂ ਨੇ ਉਹ ਥੋੜ੍ਹੀਆਂ ਜਿਹੀਆਂ ਦਿਨ ਦੇ ਕੰਪੈਰੀਟਿਵ ਠੰਡੀਆਂ ਨੇ। ਦਿਨੇ ਜਿਹੜਾ ਟੈਂਪਰੇਚਰ ਹੈ ਕਾਫੀ ਜ਼ਿਆਦਾ ਰਾਈਜ਼ ਹੋ ਜਾਂਦਾ, ਪਰ ਸ਼ਾਮ ਨੂੰ ਜਾਂ ਆਪਾਂ ਕਹਿ ਸਕਦੇ ਹਾਂ ਕਿ ਅਰਲੀ ਮਾਰਨਿੰਗ ਦੇ ਵਿੱਚ ਫਿਰ ਵੀ ਟੈਂਪਰੇਚਰਸ ਜਿਹੜੇ ਨੇ ਉਹ ਫੋਲ ਕਰ ਜਾਂਦੇ ਆ। ਸੋ ਇਸ ਕਰਕੇ ਜਿੰਨਾ ਕੁ ਟੈਂਪਰੇਚਰ ਦਿਨ ਅਤੇ ਰਾਤ ਦਾ ਫਰਕ ਹੋਣਾ ਚਾਹੀਦਾ ਉਨਾ ਕੁ ਆਲਮੋਸਟ ਹੈਗਾ ਹੀ ਹੈ, ਮਤਲਬ ਕੁਆਇਟ ਨੋਰਮਲ ਕੰਡੀਸ਼ਨਸ ਨੇ, ਕੋਈ ਇਸ ਤਰ੍ਹਾਂ ਦੀ ਐਬਨੋਰਮੈਲਿਟੀ ਨਹੀਂ ਹੈ।
ਬਟ ਇਹ ਹੈ ਕਿ ਜਿਸ ਤਰ੍ਹਾਂ ਬਹੁਤ ਜ਼ਿਆਦਾ ਟੈਂਪਰੇਚਰ ਦੇ ਵਿੱਚ ਦਿਨ ਰਾਤ ਵੇਰੀਏਸ਼ਨ ਹੈ, ਤਾਂ ਲੋਕਾਂ ਨੂੰ ਜ਼ਰੂਰ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਬਿਲਕੁਲ ਕਈਆਂ ਨੂੰ ਲੱਗਦਾ ਇੱਕਦਮ ਗਰਮੀ ਆ ਗਈ ਜਾਂ ਕਈ ਵਾਰੀ ਲੱਗਦਾ ਕਿ ਆਪਾਂ ਨੂੰ ਪੱਖੇ ਚਲਾਉਣ ਦੀ ਉਹ ਹੋ ਰਹੀ ਹੈ, ਪਰ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖਣਾ ਚਾਹੀਦਾ ਹੈ ਕਿ ਹਲੇ ਜਿਹੜੇ ਟੈਂਪਰੇਚਰਸ ਨੇ ਉਹ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਉਹ ਵਾਲੀ ਗਰਮੀ ਨਹੀਂ ਹੈਗੀ, ਜਿਸ ਤਰ੍ਹਾਂ ਕਿ ਆਪਾਂ ਕਹਿ ਦਈਏ ਕਿ ਗਰਮੀਆਂ ਦਾ ਆਗਮਨ ਹੋ ਚੁੱਕਿਆ। ਕਿਉਂਕਿ ਰਾਤ ਨੂੰ ਜਦੋਂ ਟੈਂਪਰੇਚਰ ਫਾਲ ਕਰਦਾ ਅਤੇ ਜੇ ਆਪਾਂ ਉਸੇ ਤਰ੍ਹਾਂ ਹੀ ਸੋਚ ਕੇ ਚੱਲਦੇ ਹਾਂ ਕਿ ਗਰਮੀ ਹੈ ਤਾਂ ਉਹਨੂੰ ਉਹਦੇ ਹਿਸਾਬ ਨਾਲ ਹੈਂਡਲ ਕਰਦੇ ਹਾਂ, ਤਾਂ ਅਸੀਂ ਆਪਣੀ ਸਿਹਤ ਦਾ ਨੁਕਸਾਨ ਕਰ ਸਕਦੇ ਹਾਂ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜਾਏ ਕਿ ਜਿਹੜੀ ਰਾਤ ਨੂੰ ਜੇ ਠੰਡ ਹੁੰਦੀ ਹੈ ਤਾਂ ਉਸ ਹਿਸਾਬ ਨਾਲ ਉਹਨੂੰ ਟੈਂਪਰੇਚਰਸ ਨੂੰ ਨਾ ਦੇਖਿਆ ਜਾਵੇ ਅਤੇ ਬਾਕੀ ਆਪਣਾ ਖਾਣ ਪੀਣ ਦਾ ਵੀ ਜ਼ਰੂਰ ਧਿਆਨ ਰੱਖਿਆ ਜਾਏ, ਜਿਹੜਾ ਕਿ ਮਤਲਬ ਡੀਹਾਈਡਰੇਸ਼ਨ ਨਾ ਹੋਵੇ, ਆਪਣਾ ਵੱਧ ਤੋਂ ਵੱਧ ਜਿਹੜਾ ਤਰਲ ਪਦਾਰਥ ਉਹ ਲੈਂਦੇ ਰਹਿਣ, ਕਿਉਂਕਿ ਦਿਨ ਵੇਲੇ ਜਿਹੜਾ ਟੈਂਪਰੇਚਰ ਹੈ ਉਹ ਕਾਫੀ ਨੋਰਮਲ ਤੋਂ ਮਤਲਬ ਜ਼ਿਆਦਾ ਹੈਗਾ, ਜਿਹਦੇ ਨਾਲ ਕਿ ਆਪਾਂ ਨੂੰ ਲੱਗਦਾ ਕਿ ਗਰਮੀ ਹੈਗੀ ਔਰ ਡੀਹਾਈਡਰੇਸ਼ਨ ਹੋ ਸਕਦੀ ਹੈ। ਸੋ ਉਸ ਗੱਲ ਦਾ ਵੀ, ਖਾਣ ਪੀਣ ਦਾ ਵੀ ਜ਼ਰੂਰ ਧਿਆਨ ਰੱਖਿਆ ਜਾਏ ਅਤੇ ਜਿਹੜੀ ਸ਼ਾਮ ਨੂੰ ਠੰਡ ਹੁੰਦੀ ਹੈ ਉਹਦੇ ਅਕੋਰਡਿੰਗਲੀ ਵੀ ਮਤਲਬ ਇੱਕਦਮ ਆਪਣਾ ਵੈਦਰ ਨੂੰ ਚੇਂਜ ਲੈ ਕੇ ਆਪਾਂ ਨੂੰ ਆਪਣੇ ਮਤਲਬ ਜਿਵੇਂ ਆਪਾਂ ਕਹਿੰਦੇ ਕੱਪੜਿਆਂ ਦਾ ਜਾਂ ਕਿਸੇ ਹੋਰ ਤਰ੍ਹਾਂ AC ਵਗੈਰਾ ਦਾ ਜਾਂ ਪੱਖਿਆਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਕੋਈ ਰਿਕਾਰਡ ਦਰਜ ਕੀਤਾ ਜੀ?
ਜਾਂ ਕੋਈ ਅਲਰਟ?
ਜਿਸ ਤਰ੍ਹਾਂ ਕਿ ਆਪਾਂ ਗੱਲ ਕਰੀਏ ਤਾਂ 2022 ਦੇ ਵਿੱਚ ਜਿਹੜੇ ਟੈਂਪਰੇਚਰਸ ਨੇ ਉਹ ਕਾਫੀ ਮਾਰਚ ਦੇ ਵਿੱਚ ਜ਼ਿਆਦਾ ਰਹੇ ਸੀਗੇ। ਜਿਸ ਤਰ੍ਹਾਂ ਕਿ ਆਪਾਂ ਹੁਣ ਕਰ ਰਹੇ ਹਾਂ ਕਿ 31 32 ਤੱਕ ਟੈਂਪਰੇਚਰ ਚੱਲ ਰਿਹਾ, ਤਾਂ 2022 ਦੇ ਵਿੱਚ ਈਵਨ ਟੈਂਪਰੇਚਰ 35 36 ਤੱਕ ਵੀ ਰਿਕਾਰਡ ਕੀਤਾ ਗਿਆ ਸੀ। ਸੋ ਪਰ ਪਿਛਲੇ ਜਿਹੜੇ 2 ਸਾਲ ਨੇ ਉਹਨਾਂ ਦੇ ਵਿੱਚ ਟੈਂਪਰੇਚਰ ਜਿਹੜੇ ਨੇ ਮਾਰਚ ਦੇ ਵਿੱਚ ਕੁਆਇਟ ਨੋਰਮਲ ਰਹੇ ਨੇ, ਤਾਂ ਉਹਦੇ ਨਾਲ ਜਿਹੜਾ ਸਾਡੀ ਕਣਕ ਦੀ ਫਸਲ ਹੈ ਉਹਨੂੰ ਵੀ ਕਾਫੀ ਫਾਇਦਾ ਰਿਹਾ ਹੈ। ਅਤੇ ਬਾਕੀ ਕੋਈ ਰਿਕਾਰਡ ਬ੍ਰੇਕ ਵਾਲੀ ਤਾਂ ਆਪਾਂ ਗੱਲ ਨਹੀਂ ਕਹਿ ਸਕਦੇ, ਕਿਉਂਕਿ ਅਲਰਟ ਵੀ ਕੋਈ ਇਹਨਾਂ ਦਿਨਾਂ 'ਚ ਜਾਰੀ ਨਹੀਂ ਕੀਤਾ ਜਾ ਰਿਹਾ ਕਿ ਹਾਂ, ਪਰ ਇਹ ਹੈ ਕਿ ਕਈ ਜਗ੍ਹਾ ਦੇ ਉੱਪਰ ਜਿਹੜੀ ਹੈ ਹੀਟ ਵੇਵ ਵੀ, ਮਤਲਬ ਨਾਟ ਇਨ ਪੰਜਾਬ ਬਟ ਹੋਰ ਸਟੇਟਸ ਦੇ ਵਿੱਚ ਇੰਨਾ ਜ਼ਿਆਦਾ ਟੈਂਪਰੇਚਰ ਰਾਈਜ਼ ਰਿਹਾ ਕਿ ਹੀਟ ਵੇਵ ਤੱਕ ਵੀ ਆਉਣ ਦੀ ਸੰਭਾਵਨਾ ਬਣੀ ਰਹੀ ਹੈ। ਸੋ ਪਰ ਹਾਲੇ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇਸ ਚੀਜ਼ ਦਾ ਹਾਲੇ ਬਚਾਅ ਹੈ ਕਿ ਕੋਈ ਅਲਰਟ ਨਹੀਂ ਹੈ। ਬਟ ਇਹ ਹੈ ਕਿ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਬਾਰਿਸ਼ ਦੀ ਸੰਭਾਵਨਾ ਨਹੀਂ ਹੈਗੀ, ਤਾਂ ਪਰ ਜਿਹੜਾ ਟੈਂਪਰੇਚਰ ਹੈ ਉਹ ਰਾਈਜ਼ ਕਰ ਸਕਦਾ।